ਆ ਸਾਰੀ ਇੱਥੇ ਕੱਚੀ ਅੱਡੀ ਆ, ਆ ਪਾਣੀ ਵਿੱਚ ਜਾਂਦਾ ਆ ਦੇਖੋ।
ਤੁਹਾਡਾ ਕੀ ਨਾਂ ਆ?
ਮੇਰਾ ਨਾਮ ਸੋਮੀ।
ਕਿਹੜਾ ਪਿੰਡ ਆ?
ਗੜ੍ਹ ਪਧਾਣਾ।
ਅੱਛਾ, ਇਧਰੋਂ ਰੋਜ਼ ਲੰਘਦੇ ਹੋਣੇ ਫਿਰ ਤਾਂ?
ਹਾਂਜੀ ਹਾਂਜੀ।
ਆ ਜਿਹੜੀ ਪੁਲੀ ਆ, ਕਿੰਨਾ ਕੁ ਚਿਰ ਹੋ ਗਿਆ ਅੰਦਾਜ਼ਾ?
ਇਹਨੂੰ ਹੋ ਗਏ ਹੋਣੇ ਆ 5-6 ਮਹੀਨੇ।
ਬਸ 5-6 ਮਹੀਨੇ 'ਚ ਇਹਦੇ ਜਿਹੜੇ ਹਾਲ ਆ, ਕੀ ਕਹਿਣਾ ਚਾਹੋਗੇ?
ਸਾਡੇ ਦੀਦੇ ਹੀ ਆ, ਖੱਜਲ ਖਰਾਬੀ ਹੈ, ਕੋਈ ਬੰਦਾ ਡਿੱਗ ਕੇ ਬਾਈ ਬਾਈ ਸੱਟ ਸੁੱਟ ਲੱਗੀ।
ਹਾਦਸਾ ਤਾਂ ਕਿਸੇ ਟਾਈਮ ਵੀ ਹੋ ਸਕਦਾ।
ਹਾਂਜੀ ਹਾਂਜੀ।
ਦੇਖੋ ਇੱਥੇ ਮੈਂ ਕਹਿੰਦਾ ਕਈ ਪਿੰਡਾਂ ਦੇ ਲੰਘਦੇ ਆ।
ਬਣਦੀ ਨੂੰ 5-6 ਮਹੀਨੇ ਤਿਆਰ ਹੋਣੀ।
ਬਾਹਰ ਚੌ ਪੰਜਾਂ ਪਿੰਡਾਂ ਦੇ ਲੰਘਦੇ ਆ ਬੰਦੇ ਹੁਣ, ਬਹੁਤ ਦੂਰੋਂ ਦੂਰੋਂ ਆਉਂਦੇ ਗੱਡੀਆਂ ਲੈ ਕੇ।
ਖੇਤ ਵੀ ਇੱਧਰ ਹੀ ਆ ਹਨਾ?
ਹਾਂ, ਖੇਤ ਵੀ ਇੱਧਰ ਹੀ ਆ।
ਹਾਂ, ਹੁਣ ਆ ਜਿੱਦਾਂ ਧੱਸ ਚੁੱਕੀ ਹੈਗੀ ਆ, ਮਤਲਬ ਇਹ ਤਾਂ ਫਿਰ ਮਜ਼ਬੂਤੀ ਤਾਂ ਕਰਨੀ ਚਾਹੀਦੀ ਸੀ।
ਹਾਂਜੀ ਹਾਂਜੀ। ਚਾਹੀਦੀ ਚਾਹੀਦੀ ਹੈ ਜੀ, ਚਾਹੀਦੀ।
ਜਦੋਂ ਕੱਲ੍ਹ ਨੂੰ ਕੋਈ ਹਾਦਸਾ ਹੋ ਜਾਂਦਾ ਜਾਂ ਸਕੂਟਰ ਮੋਟਰਸਾਈਕਲ ਜਾਂ ਗੱਡੀਆਂ ਦਾ ਫਿਰ
ਉਹ ਇਹਨੇ ਗੌਰਮੈਂਟ ਨੂੰ ਜਾਂ ਕੀ ਆ, ਉਹਦਾ ਉੱਪਰੋਂ ਭੇਜੀ ਜਾਂਦੇ ਆ, ਮੋਹਰੇ ਕਰਦੇ ਨਹੀਂ ਹੈ, ਪੈਸੇ ਖਾ ਕੇ ਪਾਸੇ ਹੋ ਜਾਂਦੇ ਆ।
ਉਹੀ ਤਾਂ ਤੇ ਜਦੋਂ ਕਿਸੇ ਦੇ ਕੋਈ ਨੁਕਸਾਨ ਹੁੰਦਾ
ਨੁਕਸਾਨ ਹੁੰਦਾ ਫੇਰ ਕਹਿੰਦੇ ਇਹਨਾਂ ਦੀ ਗਲਤੀ ਆ।
ਫਿਰ ਕਹਿੰਦੇ ਕਾਰਵਾਈਆਂ ਕਰਾਂਗੇ।
ਆ
ਤੁਹਾਡਾ ਕੀ ਨਾਂ ਆ? ਤੁਹਾਡਾ
ਆ ਦੇਖੋ ਤੈਨੂੰ
ਮੇਰਾ ਨਾਂ ਜੈਰਾਮ ਆ।
ਤੇ ਤੁਸੀਂ ਇੱਧਰ ਕੀ ਕਰਨ ਆਏ ਸੀ? ਇੱਧਰ ਕੋਈ ਖੇਤ ਆ, ਰੋਜ਼ ਲੰਘਦੇ ਆ ਇੱਥੇ ਪਿੰਡ?
ਮੇਰੇ ਇੱਧਰ ਖੇਤ ਆ, ਖੇਤ ਲੱਗਦੇ। ਹਾਂਜੀ ਹਾਂਜੀ ਹਾਂਜੀ। ਪਿੰਡ ਮੇਰਾ ਗਰਚਾ।
ਆ ਕੀ ਕਹਿਣਾ ਹੈ ਫਿਰ ਇਹਦੇ ਬਾਰੇ?
ਕਹਿਣਾ ਇਹ ਆ ਵੀ ਇਹਨੂੰ ਜਿਹੜੇ ਮੁਲਾਜ਼ਮ ਹੈਗੇ ਉਹਨਾਂ ਨੂੰ ਦੇਖਣਾ ਚਾਹੀਦਾ, ਮੁੜ ਕੇ ਉਹਨਾਂ ਨੂੰ ਦੇਖਣਾ ਤਾਂ ਚਾਹੀਦਾ ਵੀ ਇਹ ਟੋਏ
ਹਾਂ
ਦੇਖਣਾ ਚਾਹੀਦਾ ਆ।
ਪਏ ਆ, ਵੀ ਹੁਣ ਉਹ ਵੀ ਟੋਆ ਪਿਆ ਉਧਰ ਹੈ ਨਾ, ਤੇ ਹੁਣ ਉੱਥੇ ਕਿਸੇ ਨੇ ਹੋਰ ਲਾ ਕੇ ਕਿਸੇ ਨੇ ਬੱਠਲ ਸੱਟਣਾ ਨਹੀਂ,
ਤਾਂ ਹੁਣ ਦਿਨਾਂ ਦੀ ਗੱਲ ਆ, ਪਿਛਲੇ ਪਿਛਲੇ ਮਹੀਨੇ ਬਣੀ ਆ, ਪੂਰੀ ਕੰਪਲੀਟ ਹੋਈ ਆ।
ਹਾਂ,
ਕੰਮ ਤਾਂ ਉਹਨਾਂ ਦਾ ਹੀ ਆ, ਉਹਨਾਂ ਨੂੰ ਲੁੱਕ ਆਫਟਰ ਕਰਨੀ ਚਾਹੀਦੀ ਆ।
ਇਹ ਡੂੰਘਾ ਤੇ ਕਾਫੀ ਹੋ,
ਆ ਤਾਂ ਹੁਣ ਪੈਰ ਰੱਖਿਆ ਮੈਂ ਥੱਲੇ ਤੋਂ ਦੂਜਾ ਉਹ ਖੂਬ ਖੂਬ ਨਹੀਂ, ਪੱਕੀ ਗੱਲ ਆ, ਟਰਾਲੀ ਨਿਕਲਣੀ ਨਹੀਂ।
ਹਾਂਜੀ ਹਾਂਜੀ ਹਾਂਜੀ। ਹਾਂ, ਹੁਣ ਜੇ ਇੱਥੇ ਕੋਈ ਟਰਾਲੀ ਟਰੂਲੀ ਆ ਜਾਏ ਤਾਂ ਖੁੱਬੂ ਕਿ ਨਹੀਂ ਖੁੱਬੂ ਫੇਰ, ਹੈ ਨਾ? ਫੇਰ ਆ ਗੱਲ ਆ ਜੀ।
ਇਹਦਾ ਮਤਲਬ ਇੰਨਾ ਪੈਸਾ ਵੀ ਲਾਇਆ,
ਆਹੋ, ਫੇਰ ਨਾ ਫੇਰ ਉਹਦਾ ਲੁੱਕ ਆਫਟਰ ਕੋਈ ਦੇਖਦਾ ਨਹੀਂ ਹੈਗਾ, ਹੈ ਨਾ?
ਲੋਕਾਂ ਪੈਸਾ ਵੀ ਸਾਡਾ
ਇਹੀ ਮਤਲਬ ਆ।
ਉਹ ਵੀ ਇੱਕ ਹਾਲੇ ਤਾਂ ਮੀਂਹ ਵੀ ਥੋੜ੍ਹਾ ਪਿਆ,
ਲੋਕਾਂ, ਹੁਣ ਸਰਕਾਰ ਨੇ ਆਪਣੀ ਝੋਲਾ।
ਫੇਰ ਪਿਆ ਹੀ ਨਹੀਂ ਮੀਂਹ ਤਾਂ ਇਹਨਾਂ।
ਜੇ ਕਿਤੇ ਜ਼ਬਰਦਸਤ ਪੈ ਗਿਆ ਮੈਂ ਤਾਂ ਕਹਿੰਦਾ ਇੱਥੇ ਹਾਦਸਾ ਵੀ ਹੋ
ਹਾਂਜੀ
ਹੋਰ ਤਾਂ ਮੈਂ
ਸਕਦਾ,
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਦੱਸਿਆ, ਲਿਓ।
ਹਾਦਸਾ ਮੈਂ ਨਾ ਭਾਜੀ ਕਈ ਵਾਰੀ ਦੇਖਿਆ, ਮੈਂ ਇਹ ਗੱਲ ਸੋਚੀ ਆ ਵੀ ਆਹ ਟੋਆ ਆ, ਕਿਸੇ ਨੇ ਪੂਰਿਆ ਨਹੀਂ ਹੈਗਾ।
ਹਾਦਸਾ ਵੀ ਹੋ ਸਕਦਾ। ਹਾਂ,
ਪੂਰਿਆ ਨਹੀਂ।
ਹੁਣ ਜੇ ਮੇਰੇ ਕੋਲ ਕਹੀ ਹੋਵੇ ਤਾਂ ਮੈਂ ਉਹਨੂੰ ਪੂਰ ਦਵਾਂ, ਇਹ ਗੱਲ ਕਰਦਾ ਨਾ।
ਕਿੱਦਾਂ ਹਾਲ?
ਅੱਛਾ, ਤੁਸੀਂ ਪੂਰਨ ਨੂੰ ਤਿਆਰ ਆ।
ਹਾਂਜੀ, ਨਹੀਂ ਇੱਕ ਗੱਲ ਸੁਣਨੀ, ਸਹੀ ਗੱਲ ਆ ਇਹ
ਹਾਂ ਹਾਂ, ਤਿਆਰ ਹੈ ਪੂਰਨ
ਠੀਕ ਹੈ,
ਕੈਨ ਸਾਹਿਬ,
ਨੂੰ।
ਠੀਕ।
ਦੁੱਖ ਤਾਂ ਸਾਨੂੰ ਵੀ ਲੱਗਦਾ ਹੀ ਆ।
ਇੱਧਰ ਵੀ ਤੇੜਾਂ ਆ ਗਈਆਂ ਹੋਣੇ ਆ। ਕਿੰਨਾ ਕੁ ਚਿਰ ਹੋ ਗਿਆ? 4-5 ਮਹੀਨੇ ਹੋਏ ਬਣੇ ਨੂੰ।
4-5 ਮਹੀਨੇ ਬਣਦੀ ਨੂੰ, ਤਿਆਰ ਤਾਂ ਪਿਛਲੇ ਮਹੀਨੇ ਤਿਆਰ ਤੇ ਹੋਈ ਆ ਇਹ। ਆ ਦੇਖੋ,
ਆ ਤੇੜਾਂ ਆ ਗਈਆਂ ਹੁਣੇ। ਵਧੀਆ ਸੀਗਾ।
ਆ ਦੇਖੋ, ਆ ਘਟੀਆ ਸੀਮੈਂਟ ਲੱਗ ਲਓ
ਅੱਛਾ, ਹੱਥ ਨਾਲ ਹੀ ਹੈ।
ਹੋਰ ਲੈ, ਆ ਦੇਖੋ।
ਲੈ।
ਭਾਜੀ ਕੀ ਨਾਂ ਕੀ ਤੁਹਾਡਾ?
ਮੇਰਾ ਭਾਜੀ ਜਸਵੀਰ ਸਿੰਘ, ਪਿੰਡ ਬਹਾਦਰਪੁਰ ਭਾਜੀ।
ਕਿਹੜਾ ਪਿੰਡ ਆ? ਅੱਛਾ, ਆਹ ਪੁਲੀ ਮੈਂ ਕਹਿੰਦਾ ਹੁਣੇ ਬਣੀ ਸੀ।
ਹੁਣੇ ਬਣੀ ਆ, ਥੋੜੇ ਦਿਨਾਂ ਦੀ ਗੱਲ ਹੈ।
ਅੱਛਾ, ਤੇ ਆਹ ਹਾਲਾਤ।
ਆਹ ਇਹ ਤਾਂ ਭਰਤੀ ਪਾ ਦੂਜਾ ਰੋੜੀ ਪਾਣੀ ਚਾਹੀਦੀ ਇੱਥੇ ਪਹਿਲਾਂ।
ਅੱਛਾ,
ਆ ਉੱਪਰੇ ਮਿੱਟੀ ਪਾ ਕੇ ਉਹਦਾ ਦੂਜਾ ਕਰਕੇ ਪੋਚਾ ਪੋਚਾ ਲਾਤਾ ਵਾ, ਚੱਲ ਹੋ ਗਿਆ ਕੰਮ।
ਹਾਂ, ਅੱਛਾ,
ਹੋਰ ਆ ਵੀ ਆ
ਇਹ ਮਤਲਬ ਕਦੀ ਕਿਸੇ ਵਕਤ ਵੀ ਬੈਠ ਸਕਦਾ ਹੈ ਫਿਰ ਜੀ?
ਬੈਠ ਸਕਦਾ ਭਾਜੀ, ਕੋਈ ਵੱਡੀ ਗੱਲ ਨਹੀਂ ਆ, ਤਾਂ ਬੈਠਦਾ ਬੈਠੀ ਬੈਠੀ ਗਈ ਆ। ਆ ਦੇਖੋ, ਲਓ ਆ ਬੈਠੇ ਗਏ ਆ।
ਹਾਂ, ਤੁਹਾਡੇ ਕਹਿਣ ਦਾ ਮਤਲਬ ਇਹਦੀ ਜੇ ਮਜ਼ਬੂਤੀ ਕੀਤੀ ਹੁੰਦੀ ਤੇ ਹੁਣ ਕੋਈ ਜੇ ਭਾਰਾ ਵਾਹਨ ਲੰਘ ਜਵੇ ਤਾਂ ਧੱਸ ਸਕਦਾ ਆ
ਕੀਤੀ ਨੂੰ ਹੋ ਸਕਦਾ ਭਾਜੀ, ਕੋਈ ਵੱਡੀ ਗੱਲ ਨਹੀਂ।
ਨਾ, ਕਿਉਂਕਿ ਅੱਜ ਜਿੱਦਾਂ ਬੈਠੇ ਚੁੱਕੀ ਹੈਗੀ ਆ।
ਆ ਬੈਠੇ ਆ, ਉਹ ਤਾਂ ਉਦੋਂ ਦੂਜਾ ਉੱਦਾਂ ਖੜ ਗਿਆ ਇੱਥੇ ਤਾਂ ਦੂਜਾ ਹੋ ਗਿਆ।
ਤਾਂ ਤੁਹਾਡੇ ਮਾੜਾ ਜਿਹਾ ਪੈਰ ਰੱਖਿਓ ਤੇ ਇੱਥੇ।
ਹੋਰ ਲਓ ਤਾਂ ਲਓ ਆ ਜਾਂਦੀ ਕਿੰਨਾ
ਉਹ ਆ ਦੇਖੋ ਸੀਗਾ ਇਹਨਾਂ ਨੂੰ।
ਚਾਹੀਦਾ ਤਾਂ ਸਾਰਾ ਕਵਰ ਕਰਕੇ ਇੰਨਾ ਕਵਰ ਕਰਦੇ ਇਹਨੂੰ ਪੂਰਾ, ਪੂਰੀ ਮਜ਼ਬੂਤੀ ਬਣਾਉਂਦੇ ਇਹਦੀ।
ਹਾਂ
ਆ ਇਹਦੀ ਮਜ਼ਬੂਤੀ ਹੋ ਜਾਣੀ ਆ, ਸਾਰਾ ਕਵਰ ਹੋ ਜਾਵੇ।
ਉਹ ਯਾਰ
ਆ ਟੱਕਰਾਂ ਜਿਹੜੀਆਂ ਇਹ ਸਾਰੀਆਂ ਨਿਕਲ ਜਾਣੀਆਂ ਇਹ। ਆ ਕਿੰਨਾ ਨੀਵਾਂ ਜਗ੍ਹਾ ਆ, ਦਬੜਾਈਆਂ ਮੀਨ।
ਹਾਂ,
ਹੁਣ ਇੱਥੋਂ ਕੋਈ ਲੰਘਦੇ ਆ, ਟੱਕਰ ਪੈਂਦੀ ਇੱਥੇ ਮੂਹਰੇ ਪਹਿਲਾਂ।
ਆਹੋ
ਮਤਲਬ ਇਹ ਇਹਨਾਂ ਨੇ ਇਹ ਵੀ ਨਹੀਂ ਸੋਚਿਆ ਵੀ ਬਰਾਬਰ ਕਰ ਦਈਏ।
ਹਾਂ, ਉਹ ਆਪਣਾ ਆ
ਹਾਂ, ਸੋਚਿਆ ਇਹਦੀ ਹੈ ਇਹ ਯਾਰ ਮਿਸਤਰੀ ਕਾਹਦੇ ਆਪਣਾ ਆਹ ਠੇਕੇਦਾਰ ਬਸ ਠੀਕ ਠਾਕ ਪੈਸੇ ਕਮਾਉਂਦੇ ਆ,
ਰੰਗ ਰੂੰਗ ਕਰਕੇ ਰਾਹ ਪਏ, ਰੰਗ ਕਰਕੇ ਰਾਹ ਪਏ, ਉਹ ਰੰਗ ਕਰਤਾ ਵਧੀਆ ਬਣ ਗਈ ਚੱਲ ਜੀ ਬਸ।
ਤੇ ਥੱਲੇ ਬੰਦੇ ਦਾ ਕੋਈ ਜੋ ਮਰਜ਼ੀ ਹੋ ਜਾਵੇ
ਜੋ
ਹਾਂ, ਥੱਲੇ ਜੋ ਮਰਜ਼ੀ
ਇੱਥੇ।
ਮਰਜ਼ੀ ਹੋ ਜਾਵੇ,
ਹੋਵੇ ਉੱਥੇ ਕੇ।
ਠੀਕ
ਉਹਨਾਂ ਨੂੰ ਕੀ ਆ।
ਠੀਕ ਹੈ।
ਚਾਹੁੰਦੇ ਹੋ ਤੁਸੀਂ?
ਆ ਦੇਖੋ ਹੁਣੇ ਤੜਾ ਗਈ ਆ, ਮੇਰਾ ਪਹਿਲੇ ਮਹੀਨੇ ਕੰਪਲੀਟ ਹੋਇਆ ਪੂਰਾ ਇਹ।
ਅੱਛਾ
ਇੱਧਰ ਵੀ ਹੋਇਆ ਗਿਆ ਨਹੀਂ, ਇੱਧਰ
ਇੱਥੋਂ ਆਹ ਤੇ ਆਹ ਤਾਂ ਉੱਪਰ ਵੀ ਤੜਾਈ ਹੋ। ਆਹ ਦੇਖੋ
ਅੱਛਾ,
ਆਓ ਵੀ ਦੇਖ ਲਓ ਜਾ ਇੱਧਰ।
ਇੱਥੇ ਆ ਤੇ ਇੱਥੇ ਤੜਾਈ ਹੋ ਲਓ, ਆਹ ਦੇਖੋ ਲਓ,
ਇਹ ਵੀ ਠੀਕ।
ਆਹ ਟਰਾਲੀ ਲਗਾਈ ਹੋਣੀ ਕਿਤੇ ਇੱਥੇ।
ਹਾਂ, ਅੱਛਾ,
ਆਹ ਦੇਖੋ ਆਹ ਟਰਾਲੀ ਲੰਘੀ ਹੋਆ।
ਇਹ ਟਰਾਲੀ ਦਾ ਦਬਿਆ ਦੋਵੇਂ ਪਾਸੇ ਯਾਰ, ਦੇਖ ਲੈ ਦੋਵੇਂ ਪਾਸੇ ਦਿਖਾ ਦੇ।
ਆਹ ਦੇਖੋ ਆਹ ਜਿਹੜਾ ਬਣਿਆ ਇਹਨਾਂ ਦੂਜਾ ਤੇ ਸੀਮੈਂਟ ਪਾਇਆ ਨੀ, ਆਹ ਇੱਕ ਟਰਾਲੀ ਦੇ ਥੱਲੇ ਵੜ ਗਿਆ।
ਇੱਕ ਟਰਾਲੀ ਨਾਲ ਥੱਲੇ ਪਏ।
ਇਹ ਠੇਕੇਦਾਰ ਠੇਕੇਦਾਰਾਂ ਦੇ ਗੌਰਮੈਂਟ ਦਾ ਪੈਸੇ ਦੇ ਦਿੰਦੀ ਆ, ਪੈਸੇ ਖਾ ਕੇ ਪਾਸੇ ਹੁੰਦੇ ਆ।
ਹਾਂਜੀ,
ਆਹ ਸਾਈਡਾਂ ਤੇ ਵੀ ਕਿਹੜਾ ਬਣੇ ਹੋ ਆ ਉਹ ਅੱਗੇ ਸੈਫਨ ਬਣੇ ਹੋਏ ਸੀ ਨਾਲ ਬੈਠਣੇ ਨੂੰ ਬੜੇ ਵਧੀਆ, ਹੱਥ ਤੋਂ ਧੋਣ ਨੂੰ ਵਧੀਆ ਸੀਗੇ ਬਣਾਏ ਹੋਏ।
ਨਹੀਂ, ਗੌਰਮੈਂਟ ਨੂੰ ਵੀ ਚਾਹੀਦਾ।
ਉਹ ਸਭ ਪੱਟ ਕੇ ਉਹ ਲੱਦ ਬਲੱਦ ਕਰ ਗਏ।
ਹੋਰ ਕੁਰਸੀਆਂ ਚੱਕਦੇ ਆ।
ਆ ਨਾਲ ਨਾਲ ਉਹ ਤੇ ਬਣੇ ਹੋਏ ਸੀਗੇ ਨਾਲ ਅੱਗੇ।
ਹਾਂ ਠੀਕ ਹੈ, ਪਾਣੀ ਜਾਣ ਨੂੰ ਜਿਹੜਾ ਉੱਪਰ ਪਾਣੀ ਆ, ਉੱਪਰ ਖੜੇ ਨਾ ਪਾਣੀ ਇੱਥੇ, ਪਾਣੀ ਥੱਲੇ ਜਾਣ ਨੂੰ ਆ।
ਪੈਪ ਕਾਹਦੇ ਲਈ ਲੱਗਾ ਹੋਇਆ? ਤੇ ਪੈਪ ਤਾਂ ਇਹ ਧਰਤੀ ਨਾਲੋਂ ਉੱਚਾ ਆ,
ਉਹ ਉਹੀ ਆ, ਨੀਵਾਂ ਕਰਕੇ ਵੱਢਣਾ ਚਾਹੀਦਾ ਇਹਨੂੰ, ਨੀਵਾਂ ਕਰੋ ਉਹਦੇ ਨਾਲ ਥੱਲੇ ਦੂਜਾ ਕਰਕੇ ਵਿੱਚੋਂ ਬੰਦ ਵਾ, ਇਹ ਰੱਖਿਆ ਕਾਹਦੇ ਫਿਰ ਹਿਸਾਬ ਨਾਲ?
ਫਿਰ ਤਾਂ ਇੱਥੇ ਪਾਣੀ ਖੜੂਗਾ ਨਾ।
ਕੰਮ ਤਾਂ ਇਹੀ ਆ, ਪਾਣੀ ਖੜਨ ਦੇ ਦੂਜਾ ਵੀ ਪਾਣੀ ਖੜੂਗਾ ਨਹੀਂ ਉੱਪਰ।
ਹਾਂ।
ਲਓ ਆ ਥੱਲੇ ਬੰਦ ਵਾ।